ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਕਰਦੇ ਹਾਂ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਤੁਹਾਡੇ ਲਈ ਅਸੀਂ ਬਹੁਤ ਹੀ ਵਧੀਆ ਇੰਟਰਸਟਿੰਗ ਵੀਡੀਓ ਲੈ ਕੇ ਆਏ ਹਾਂ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਦਿਲਜੀਤ dosanjh ਦੀ ਜਰਨੀ ਬਾਰੇ, ਉਹਨਾਂ ਦੀ ਬਾਇਓਗ੍ਰਾਫੀ, ਉਹਨਾਂ ਦੇ ਜਨਮ ਤੋਂ ਲੈ ਕੇ Met Gala ਤੱਕ ਦੀ ਜਰਨੀ ਬਾਰੇ। ਸੋ ਤੁਸੀਂ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ ਐਂਡ ਤੱਕ, ਬਹੁਤ ਹੀ ਇੰਟਰਸਟਿੰਗ ਹੋਣ ਵਾਲੀ ਆ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ ਤੇ ਪੂਰੀ ਦੇਖਿਓ। ਦਿਲਜੀਤ dosanjh ਦਾ ਜਨਮ ਛੇ ਜਨਵਰੀ ਉੱਨੀ ਸੌ ਚੁਰਾਸੀ ਨੂੰ ਜ਼ਿਲ੍ਹਾ ਜਲੰਧਰ ਦੇ ਪਿੰਡ ਦੁਸਾਂਝ ਕਲਾਂ ਵਿਖੇ ਹੋਇਆ ਸੀ। ਦਿਲਜੀਤ dosanjh ਦੇ ਪਿਤਾ ਦਾ ਨਾਮ ਸਰਦਾਰ ਬਲਵੀਰ ਸਿੰਘ ਜੀ ਅਤੇ ਮਾਤਾ ਜੀ ਦਾ ਨਾਮ ਸੁਖਵਿੰਦਰ ਕੌਰ ਹੈ। ਦਿਲਜੀਤ dosanjh ਦਾ ਇੱਕ ਛੋਟਾ ਬ੍ਰਦਰ ਵੀ ਹੈ ਤੇ ਉਹਨਾਂ ਦੀ ਇੱਕ ਵੱਡੀ ਭੈਣ ਵੀ ਹੈ। ਹਾਂਜੀ, ਆਪਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਭੈਣ ਦੀ ਮੈਰਿਜ ਹੋ ਚੁੱਕੀ ਹੈ ਤੇ ਹੁਣ ਉਹ ਇਸ ਸਮੇਂ ਯੂਕੇ ਵਿੱਚ ਰਹਿ ਰਹੀ ਹੈ। ਦਿਲਜੀਤ dosanjh ਦੇ ਪਿਤਾ ਜੀ ਪੰਜਾਬ ਰੋਡਵੇਜ਼ ਵਿੱਚ ਜੌਬ ਕਰਦੇ ਸਨ। ਉਹ ਇੱਕ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦੇ ਸਨ। ਹੁਣ ਤਾਂ ਤੁਸੀਂ ਜਾਣਦੇ ਹੀ ਹੋ ਕਿ ਦਿਲਜੀਤ ਦਿਲਜੀਤ ਇਸ ਸਮੇਂ ਬਹੁਤ ਹੀ ਵੱਡੇ ਸਟਾਰ ਬਣ ਚੁੱਕੇ ਹਨ। ਦਿਲਜੀਤ dosanjh ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਦਿਲਜੀਤ dosanjh ਨੇ ਆਪਣੀ ਟੈਂਥ ਕਲਾਸ ਤੱਕ ਦੀ ਪੜ੍ਹਾਈ ਆਪਣੇ ਪਿੰਡ ਦੁਸਾਂਝ ਕਲਾਂ ਤੋਂ ਹੀ ਕੀਤੀ ਸੀ ਤੇ ਉਹਨਾਂ ਨੇ ਆਪਣੀ ਬਾਰ੍ਹਵੀਂ ਕਲਾਸ ਜੋ ਕਿ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਤੋਂ ਪ੍ਰਾਪਤ ਕੀਤੀ। ਫਿਰ ਉਸ ਤੋਂ ਬਾਅਦ ਉਹ ਆਪਣੇ ਨਾਨਕੇ ਪਿੰਡ ਲੁਧਿਆਣੇ ਚਲ ਜਾਂਦੇ ਹਨ ਤੇ ਥੋੜ੍ਹੀ ਪੜ੍ਹਾਈ ਉਹਨਾਂ ਨੇ ਉੱਥੇ ਵੀ ਕੀਤੀ। ਦਿਲਜੀਤ dosanjh ਨੂੰ ਗਾਉਣ ਦਾ ਸ਼ੁਰੂ ਤੋਂ ਸ਼ੌਂਕ ਸੀ। ਉਹ ਕਿਸੇ ਵੀ ਵਿਆਹ ਸ਼ਾਦੀ ਤੇ ਜਾਂਦੇ ਤਾਂ ਆਪਣੀ ਸਿੰਗਿੰਗ ਅਤੇ ਭੰਗੜੇ ਨਾਲ ਸਾਰਿਆਂ ਨੂੰ ਹੀ ਪ੍ਰਭਾਵਿਤ ਕਰਦੇ। ਉਹ ਲੁਧਿਆਣੇ ਵਿੱਚ ਗੁਰਦੁਆਰੇ ਵਿੱਚ ਜਾ ਕੇ ਵੀ ਕੀਰਤਨ ਕਰਦੇ ਸਨ। ਇਸ ਤਰ੍ਹਾਂ ਉਹ ਉਹਨਾਂ ਨੂੰ ਸਿੰਗਿੰਗ ਦਾ ਸ਼ੌਂਕ ਪੈਦਾ ਹੋ ਗਿਆ। ਜਦ ਉਹ ਕਾਲਜ ਜਾਂਦੇ ਸਨ ਤਾਂ ਉੱਥੇ ਉਹਨਾਂ ਨੇ ਪ੍ਰੋਫੈਸਰ ਗੁਰਵਿੰਦਰ ਸਿੰਘ ਆਲਮਪੁਰੀ ਅਤੇ ਸਰਦਾਰ ਕਰਤਾਰ ਸਿੰਘ ਜੀ ਕੋਲੋਂ ਸੰਗੀਤ ਸਿੱਖਿਆ ਤੇ ਸੰਗੀਤ ਦੀਆਂ ਬਰੀਕੀਆਂ ਨੂੰ ਬਹੁਤ ਹੀ ਧਿਆਨ ਨਾਲ ਸਿੱਖਿਆ। ਸਭ ਤੋਂ ਪਹਿਲਾਂ ਉਹਨਾਂ ਕੋਲ ਜੈਨ ਕਾਰ ਸੀ। ਉਹ ਜਦ ਵੀ ਲਾਈਟ ਵਗੈਰਾ ਜਾਂਦੀ ਸੀ ਤਾਂ ਉਸ ਵਿੱਚ ਏਸੀ ਚਲਾ ਕੇ ਸੌਂ ਜਾਂਦੇ ਸਨ। ਉਹ ਬਹੁਤ ਹੀ ਸ਼ਰਾਰਤੀ ਸੁਭਾਅ ਦੇ ਸਨ, ਜਿਸ ਕਾਰਨ ਉਹ ਇੱਦਾਂ ਦੀਆਂ ਨਿੱਕੀਆਂ ਮੋਟੀਆਂ ਸ਼ਰਾਰਤਾਂ ਕਰਦੇ ਰਹਿੰਦੇ ਸਨ। ਉਹ ਇੰਨਾ ਵੱਡਾ ਕਲਾਕਾਰ ਕਿਵੇਂ ਬਣਿਆ? ਹੁਣ ਅਸੀਂ ਗੱਲ ਕਰਦੇ ਹਾਂ ਉਹਨਾਂ ਦੇ ਸਟਰਗਲ ਬਾਰੇ। ਸਭ ਤੋਂ ਪਹਿਲੀ ਐਲਬਮ ਦਿਲਜੀਤ dosanjh ਦੀ ਇਸ਼ਕ ਦਾ ਊੜਾ ਐੜਾ ਆਈ ਸੀ, ਜਿਹੜੀ ਕਿ ਬਹੁਤੀ ਨਹੀਂ ਚੱਲੀ, ਮਤਲਬ ਕਿ ਫਲਾਪ ਹੋ ਗਈ ਸੀ। ਪਰ ਫਿਰ ਵੀ ਉਹਨਾਂ ਨੇ ਹਿੰਮਤ ਨਹੀਂ ਹਾਰੀ ਤੇ ਅਗਲੀ ਐਲਬਮ ਕੀਤੀ ਜਿਸ ਦਾ ਨਾਮ ਸੀ ਦਿਲ। ਫਿਰ ਉਸ ਤੋਂ ਬਾਅਦ ਤੀਸਰੀ ਐਲਬਮ ਆਈ ਸਮਾਈਲ। ਇਸ ਤਰ੍ਹਾਂ ਉਹਨਾਂ ਦੀਆਂ ਐਲਬਮਾਂ ਆਉਂਦੀਆਂ ਹੀ ਰਹੀਆਂ ਤੇ ਉਹ ਹਿੱਟ ਹੁੰਦੇ ਗਏ। ਇਸ ਤਰ੍ਹਾਂ ਹੌਲੀ ਹੌਲੀ ਦਿਲਜੀਤ dosanjh ਫਿਰ ਫਿਲਮਾਂ ਵਿੱਚ ਪੈਰ ਰੱਖਦਾ ਹੈ। ਸਭ ਤੋਂ ਪਹਿਲਾਂ ਉਹਨਾਂ ਦੀ ਫਿਲਮ ਆਉਂਦੀ ਹੈ ਦਾ ਲਾਇਨ ਆਫ ਪੰਜਾਬ। ਉਹ ਫਿਲਮ ਕਾਫੀ ਹਿੱਟ ਰਹਿੰਦੀ ਹੈ। ਉਸ ਤੋਂ ਬਾਅਦ ਇੱਦਾਂ ਦੀਆਂ ਹੋਰ ਵੀ ਬਹੁਤ ਜ਼ਿਆਦੀਆਂ ਫਿਲਮਾਂ ਆਉਂਦੀਆਂ ਹਨ ਤੇ ਕਾਫੀ ਫੇਮਸ ਹੋ ਜਾਂਦੀਆਂ ਹਨ ਤੇ ਉਹ ਵੀ ਫੇਮਸ ਹੋ ਜਾਂਦਾ ਹੈ ਤੇ ਹੌਲੀ ਹੌਲੀ ਇੱਕ ਵੱਡਾ ਸਟਾਰ ਬਣ ਜਾਂਦਾ ਹੈ।
ਹੁਣ ਇਸ ਟਾਈਮ ਉਹ ਬਾਲੀਵੁੱਡ ਫਿਲਮਾਂ ਵਿੱਚ ਵੀ ਕੰਮ ਕਰ ਚੁੱਕਾ ਹੈ। ਹੁਣ ਅਸੀਂ ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੁਸਾਂਝ ਦੀ ਮੈਰਿਜ ਹੋ ਚੁੱਕੀ ਹੈ ਤੇ ਉਹਨਾਂ ਦੀ ਵਾਈਫ ਦਾ ਨਾਮ ਹੈ ਸੰਦੀਪ ਕੌਰ ਤੇ ਉਹਨਾਂ ਦਾ ਇੱਕ ਬੇਟਾ ਵੀ ਹੈ। ਉਹਨਾਂ ਦਾ ਬੇਟਾ ਤੇ ਵਾਈਫ ਅਮਰੀਕਾ ਵਿੱਚ ਰਹਿੰਦੇ ਹਨ। ਦਿਲਜੀਤ dosanjh ਦਾ ਇਹ ਕਹਿਣਾ ਹੈ ਕਿ ਉਹ ਆਪਣੀ ਵਾਈਫ ਤੇ ਬੇਟੇ ਨੂੰ ਸੋਸ਼ਲ ਮੀਡੀਆ ਤੇ ਨਹੀਂ ਲੈ ਕੇ ਆਉਣਾ ਚਾਹੁੰਦੇ, ਕਿਉਂਕਿ ਉਹ ਕਹਿੰਦੇ ਹਨ ਜੇਕਰ ਉਹਨਾਂ ਨੂੰ ਕੋਈ ਕੁਝ ਬੋਲ ਦੇਵੇ ਤਾਂ ਉਹ ਜਰ ਸਕਦਾ ਹੈ, ਪਰ ਉਹ ਆਪਣੀ ਫੈਮਿਲੀ ਬਾਰੇ ਕੁਝ ਨਹੀਂ ਸੁਣ ਸਕਦਾ। ਕਰਕੇ ਕਈਆਂ ਨੂੰ ਲੱਗਦਾ ਹੈ ਕਿ ਦਿਲਜੀਤ dosanjh ਦੀ ਅਜੇ ਮੈਰਿਜ ਨਹੀਂ ਹੋਈ, ਪਰ ਉਹ ਆਪਣੀ ਵਾਈਫ ਤੇ ਬੇਟੇ ਨੂੰ ਮੀਡੀਆ ਸਾਹਮਣੇ ਨਹੀਂ ਲੈ ਕੇ ਆਉਣਾ ਚਾਹੁੰਦੇ। ਸੋ ਹੁਣ ਆਪਾਂ ਗੱਲ ਕਰਦੇ ਹਾਂ Met Gala ਦੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ Met Gala ਕੀ ਹੈ। Met Gala ਉਹ ਮੰਚ ਹੈ ਜਿੱਥੇ ਦੁਨੀਆ ਭਰ ਦੇ ਰਾਇਲ ਫੈਸ਼ਨ ਇੰਡਸਟਰੀ ਇਕੱਠੀ ਹੁੰਦੀ ਹੈ, ਜਿਸ ਵਿੱਚ ਉਹਨਾਂ ਨੇ ਦਿਲਜੀਤ dosanjh ਨੂੰ ਵੀ ਬੁਲਾਇਆ ਸੀ। ਜਦੋਂ ਦਿਲਜੀਤ ਨੂੰ ਇਨਵੀਟੇਸ਼ਨ ਕਾਰਡ ਆਇਆ ਸੀ Met Gala ਵਾਸਤੇ, ਉਸ ਸਮੇਂ ਹੀ ਉਹਨੇ ਆਪਣੇ ਇੰਸਟਾਗ੍ਰਾਮ ਤੇ ਪੋਸਟ ਵੀ ਸ਼ੇਅਰ ਕੀਤੀ ਸੀ। Met Gala ਦਾ ਕਾਰਡ ਮਿਲਣ ਤੋਂ ਬਾਅਦ ਦਿਲਜੀਤ dosanjh ਨੇ ਸੋਚਣਾ ਸ਼ੁਰੂ ਕਰ ਦਿੱਤਾ ਸੀ ਕਿ ਮੈਂ ਕਿਸ ਤਰ੍ਹਾਂ ਦਾ ਪਹਿਰਾਵਾ ਪਾ ਕੇ ਜਾਣਾ ਹੈ। ਤੁਹਾਨੂੰ ਦੱਸ ਦਈਏ ਕਿ ਦਿਲਜੀਤ dosanjh ਨੇ ਆਪਣੇ ਪਹਿਰਾਵੇ ਵਿੱਚ ਬਹੁਤ ਹੀ ਪੁਰਾਣਾ ਹਾਰ ਤੇ ਬਹੁਤ ਹੀ ਪੁਰਾਣੇ ਤਰੀਕੇ ਦਾ ਇੱਕ ਕੋਸਟਿਊਮ ਪਹਿਨਿਆ ਸੀ। ਉਹਨਾਂ ਦੇ ਪਹਿਰਾਵੇ ਉੱਤੇ ਮਾਂ ਬੋਲੀ ਪੰਜਾਬੀ ਊੜਾ ਐੜਾ ਲਿਖਿਆ ਹੋਇਆ ਸੀ, ਜੋ ਕਿ ਇੱਕ ਬਹੁਤ ਹੀ ਯੂਨੀਕ ਪਹਿਰਾਵਾ ਸੀ। ਇਸ ਪਹਿਰਾਵੇ ਨਾਲ ਦਿਲਜੀਤ dosanjh ਨੇ ਇੱਕ ਵੱਖਰੀ ਲੁੱਕ ਕ੍ਰੀਏਟ ਕੀਤੀ ਤੇ ਸਾਰੇ ਲੋਕਾਂ ਵਿੱਚ ਵਾਹ-ਵਾਹ ਹੋਣ ਲੱਗ ਪਈ ਤੇ ਪੰਜਾਬੀਆਂ ਦਾ ਨਾਮ ਉੱਚਾ ਕੀਤਾ। ਲੋਕਾਂ ਨੇ ਬਹੁਤ ਹੀ ਜ਼ਿਆਦਾ ਪ੍ਰਸ਼ੰਸਾ ਕੀਤੀ। ਦੋ ਹਜ਼ਾਰ ਪੱਚੀ ਦੇ Met Gala ਵਿੱਚ ਦਿਲਜੀਤ dosanjh ਦੇ ਨਾਲ-ਨਾਲ ਸ਼ਾਹਰੁਖ ਖਾਨ, ਪ੍ਰਿਯੰਕਾ ਚੋਪੜਾ, ਮਨੀਸ਼ ਮਲਹੋਤਰਾ, ਸਬਿਆਸਾਚੀ, ਈਸ਼ਾ ਅੰਬਾਨੀ ਆਦਿ ਵੀ ਆਏ ਸਨ, ਜਿਨ੍ਹਾਂ ਨੇ ਆਪਣੀਆਂ ਡਰੈਸਸ ਨਾਲ ਆਪਣੀ ਉੱਥੇ ਲੁੱਕ ਰੱਖੀ। ਪਰ ਜਿਹੜੀ ਸਭ ਤੋਂ ਡਿਫਰੈਂਟ ਲੁੱਕ ਸੀ, ਉਹ ਸੀ ਦਿਲਜੀਤ dosanjh ਦੀ, ਜਿਸ ਨੂੰ ਕਿ ਲੋਕ ਖੜ੍ਹ-ਖੜ੍ਹ ਦੇਖ ਰਹੇ ਸਨ। ਸੋ ਤੁਹਾਨੂੰ ਦਿਲਜੀਤ dosanjh ਦੀ ਇਹ ਲੁੱਕ ਕਿਵੇਂ ਲੱਗੀ? ਤੇ Met Gala ਬਾਰੇ ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ, ਕਈਆਂ ਨੂੰ ਤਾਂ ਪਹਿਲਾਂ ਹੀ ਪਤਾ ਹੋਏਗਾ। ਸੋ ਤੁਹਾਨੂੰ ਦਿਲਜੀਤ dosanjh ਦੀ ਇਹ ਬਾਇਓਗ੍ਰਾਫੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਤੁਹਾਡਾ ਸਾਰਿਆਂ ਦਾ।